ਆਦਰਸ਼ ਨਗਰ ਸੇਵਾ ਸੁਸਾਇਟੀ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਵੱਲੋਂ ਜੁਇੰਟ ਕਮਿਸ਼ਨਰ ਕੁਲਪ੍ਰੀਤ ਸਿੰਘ ਜੀ ਤੇ ਬਦਸਲੂਕੀ ਕਰਨ ਦੇ ਆਰੋਪ ਲਗਾਏ। ਇਹ ਸਭ ਹੋਣ ਦੇ ਬਾਵਜੂਦ ਸਰਦਾਰ ਜਸਵੀਰ ਸਿੰਘ ਜੀ ਨਗਰ ਨਿਗਮ ਦੇ ਅਧਿਕਾਰੀ ਨੂੰ ਮਿਲੇ ਅਤੇ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਅਸੀਂ ਮਤਾ ਪਾ ਕੇ ਉਹਨਾਂ ਦੀ ਫਾਈਲ ਉੱਪਰ ਸਰਕਾਰ ਨੂੰ ਭੇਜਣਗੇ ਤੇ ਉਹਨਾਂ ਦੇ ਮਸਲੇ ਦਾ ਹੱਲ ਕਰਵਾਉਣਗੇ। ਅਤੇ ਇਸ ਦੌਰਾਨ ਜਦ ਜੁਇੰਟ ਕਮਿਸ਼ਨਰ ਕੁਲਪ੍ਰੀਤ ਸਿੰਘ ਜੀ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਗੱਲ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ ਇਸ ਵੀਡੀਓ 'ਚ। phagwara update News ਤੋਂ ਦਵਿੰਦਰ ਸ਼ਰਮਾ ਦੀ ਰਿਪੋਰਟ।
ਸਾਹਮਣੇ ਜੀ। ਆਦਰਸ਼ ਨਗਰ ਵੱਲੋਂ ਮੰਗ ਪੱਤਰ ਦਿੱਤਾ ਗਿਆ।
ਕੁਝ ਨਹੀਂ, ਇਹਨਾਂ ਨੇ ਮੰਗ ਪੱਤਰ ਦਿੱਤਾ ਵੀ ਸੁਸਾਇਟੀ ਨੇ ਇਹਨਾਂ ਨੇ ਪਾਰਕ ਟੇਕ ਓਵਰ ਕਰਨਾ ਹੈ, ਜਿਹੜਾ ਅਸੀਂ PMC ਨੂੰ ਦਿੰਨੇ ਆ, ਵੈਲਫੇਅਰ ਸੁਸਾਇਟੀਆਂ ਨੂੰ। ਉਹ ਅਸੀਂ ਚੈੱਕ ਕਰਾ ਕੇ ਨਾ, ਰਿਪੋਰਟ ਕਰਾ ਕੇ ਸਰਕਾਰ ਨੂੰ ਇਹਦਾ ਰੈਜ਼ੋਲੂਸ਼ਨ ਪਾ ਕੇ ਭੇਜਾਂਗੇ, ਜੇ ਉੱਥੋਂ ਪ੍ਰਵਾਨਗੀ ਹੋਊ ਫਿਰ ਇਹਨਾਂ ਨੂੰ ਦੇ ਦਾਂਗੇ।
ਸਰ, ਕਿਹੜੀ ਸੰਸਥਾ ਵੱਲੋਂ ਇਹ ਆਏ ਨਾ?
ਇਹ ਹੈਗਾ ਆਦਰਸ਼ ਨਗਰ ਸੇਵਾ ਸੁਸਾਇਟੀ।
ਤੇ ਮੰਗ ਪੱਤਰ ਲੈ ਲਿਆ ਸਰ ਇਹਨਾਂ?
ਹਾਂ, ਲੈ ਲਿਆ।
ਕੀ ਸ਼ੁਭ ਨਾਮ ਆਪਣਾ ਸਰ?
ਰਜਿੰਦਰ ਚੋਪੜਾ, SC corporation.
ਕੀ ਘਰ ਆਏ ਅੱਜ?
ਹਾਂ, ਮੈਂ ਜੀ, ਅਸੀਂ ਜੀ ਅੱਜ ਨਵੀਂ ਕਮੇਟੀ ਫਾਰਮ ਕੀਤੀ ਆ, ਆਦਰਸ਼ ਨਗਰ ਸੇਵਾ ਸੁਸਾਇਟੀ। ਜਿਹੜੀ ਪਹਿਲੀ ਆਦਰਸ਼ ਨਗਰ ਵੈਲਫੇਅਰ ਸੁਸਾਇਟੀ ਆ, ਉਹ ਪਾਰਕ ਦਾ ਕੋਈ ਕੰਮ ਨਹੀਂ ਕਰ ਰਹੀ, ਐਦਾਂ ਹੀ ਪਿਆ 3-4 ਮਹੀਨੇ ਦੇ ਉਤੋਂ। ਤੇ ਅਸੀਂ ਉਹਦੇ ਬਨਾਵਤ ਅਸੀਂ ਆਪਣਾ ਨਵਾਂ ਲੈਟਰ ਲਿਖ ਕੇ ਤੇ ਜੁਆਇੰਟ ਕਮਿਸ਼ਨਰ ਸਾਹਿਬ ਦੇ ਕੋਲ ਆਏ ਸੀਗੇ ਤੇ ਉਹਨਾਂ ਨੇ ਸਾਡਾ ਲੈਟਰ ਪੜ੍ਹ ਕੇ ਸੁਣਿਆ। ਹਾਂ, ਕਹਿੰਦੇ ਤੁਹਾਨੂੰ ਕੀ ਪ੍ਰੋਬਲਮ? ਮੈਂ ਕਿਹਾ ਸਰ, ਅਸੀਂ ਲੈਟਰ ਤੁਹਾਨੂੰ ਦਿੱਤਾ ਵੀ ਤੁਸੀਂ ਪੜ੍ਹ ਹੀ ਲਿਆ ਵੀ ਕੀ ਕੀਤਾ, ਤੁਸੀਂ ਨਹੀਂ ਕੀਤਾ। ਕਹਿੰਦੇ ਜਾਓ, ਅਸੀਂ ਵੈਰੀਫਾਈ ਕਰਾਂਗੇ, ਤੁਸੀਂ ਸਾਡੇ ਦਫ਼ਤਰ ਚੋਂ ਕਹਿੰਦੇ ਬਾਹਰ ਜਾਓ। ਸਾਡੇ ਨਾਲ ਬੜਾ ਰਿਊਡ ਬਿਹੇਵੀਅਰ ਉਹਨਾਂ ਨੇ ਕੀਤਾ।
ਕੀ ਨਾਮ ਵਗੈਰਾ ਉਹਨਾਂ ਦਾ ਜੀ?
ਕੁਲਪ੍ਰੀਤ ਸਿੰਘ ਹੈ ਜੀ, ਮੈਂ ਕਿਹਾ ਸ਼ਾਇਦ ਜੁਆਇੰਟ ਕਮਿਸ਼ਨਰ ਨੇ। ਤੇ ਉਹ ਕਹਿੰਦੇ ਵੀ ਮੇਰੇ ਦਫ਼ਤਰ ਚੋਂ ਤੁਸੀਂ ਕਹਿੰਦੇ ਬਾਹਰ ਹੋ ਜਾਓ। ਉਹ ਤਾਂ ਇੰਨੇ ਹਾਈਪਰ ਹੋ ਗਏ 2 ਮਿੰਟਾਂ ਦੇ ਵਿੱਚ ਹੀ ਵੀ ਸਾਨੂੰ ਉਹਨਾਂ ਨੇ ਉੱਥੇ ਬੈਠਣਾ ਹੀ ਜਲੀਲ ਜਿਹਾ ਕਰ ਦਿੱਤਾ।
ਆਪਣਾ ਹੈ ਕਿੱਥੇ ਆ ਪਾਰਕ ਸਰ?
ਆਦਰਸ਼ ਨਗਰ ਪਾਰਕ।
ਕਿਸ ਨਾਂ ਦੇ ਉੱਪਰ?
ਆਦਰਸ਼ ਨਗਰ ਸੇਵਾ ਸੁਸਾਇਟੀ ਪਾਰਕ ਆ, ਉਸ ਨਾਂ ਤੇ ਅਸੀਂ ਲੈਟਰ ਦੇਣ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਫਿਰ ਆਹ ਨਾਲ ਸਾਡੇ ਦੂਜੇ ਸੀਨੀਅਰ ਕਮਿਸ਼ਨਰ ਸਾਹਿਬ ਨੇ ਰਜਿੰਦਰ ਚੋਪੜਾ ਜੀ, ਉਹ ਬੜੇ ਵਧੀਆ ਸਾਨੂੰ ਉਹਨਾਂ ਨੇ ਡੀਲ ਕੀਤਾ ਔਰ ਚੰਗੀ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਵੀ ਆਹ ਇਹਦਾ ਪ੍ਰੋਸੈਸ ਜਿਹੜਾ 20 ਦਿਨ ਲੱਗਣੇ ਆ, ਵੀ ਅਸੀਂ ਆਪਣੇ ਕਮੇਟੀ 'ਚ ਮਤਾ ਵੀ ਰੱਖਣਾ, ਇਹ ਫਿਰ ਮਤਾ ਜਿਹੜਾ ਅਸੀਂ ਪਾਸ ਕਰਕੇ ਪੰਜਾਬ ਸਰਕਾਰ ਨੂੰ ਭੇਜਣਾ, ਉੱਥੋਂ ਜਿਹੜਾ ਉਹ ਰਿਕਮੈਂਡ ਹੋ ਕੇ ਆਉਣਾ, ਫਿਰ ਜਿਹੜਾ ਪ੍ਰੋਸੈਸ ਸਰਕਾਰ ਕਹੇਗੀ ਅਸੀਂ ਉਹਦੇ ਮੁਤਾਬਕ ਕੰਮ ਕਰਾਂਗੇ।